ਸਤਿ ਸ੍ਰੀ ਅਕਾਲ ਬਾਈ, ਆਪਣੀ ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਅੱਜ ਬਈ ਆਪਾਂ ਬੜੇ ਪੁਰਾਣੇ ਤੇ ਤਜਰਬੇਕਾਰ ਬੰਦਿਆਂ ਲਵੇ ਪਹੁੰਚੇ ਆ, ਪਿੰਡ ਲੁਬਾਣਾ। ਇਹ ਨਾਭੇ ਏਰੀਆ ਦਾ ਪਿੰਡ ਆ ਬਾਈ, ਤੇ ਬਾਈਆਂ ਲਵੇ ਬਹੁਤ ਪੁਰਾਣੀ ਬਰੀਡ ਆ ਤੇ ਇਹੀਆਂ ਜਿਹੀਆਂ ਬੱਕਰੀਆਂ ਤੁਹਾਨੂੰ ਕਿਤੇ ਨਹੀਂ ਦੇਖਣ ਨੂੰ ਮਿਲਣੀਆਂ। ਜੇ ਹੋਣਗੀਆਂ ਤਾਂ ਅਗਲੇ ਲਵੇ ਪੰਜ ਸੱਤ ਹੀ ਹੁੰਦੀਆਂ ਨੇ। ਤਾਂ ਵੀ ਪੂਰਾ ਮਾਲ ਆ ਜਿਹੜਾ, ਇੰਨੇ ਲੰਮੇ ਲੰਮੇ ਕੰਨ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੇ ਪੂਰੇ ਮਾਲ ਦੇ ਵਿੱਚ। ਤੇ ਬਾਈ ਦਾ ਨਾਂ ਕਾਲਾ ਗਾ, ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆਂ ਬਰੀਡ ਬਾਰੇ ਵੀ ਕਿਹੜੀ ਬਰੀਡ ਇਹਨਾਂ ਲਵੇ ਚੱਲੀ ਜਾਂਦੀ ਆ। ਬਾਈ ਕਾਲੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਸਲੀਮ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਕਾਲੇ, ਆਪਣਾ ਏਰੀਆ ਜਿਹੜਾ ਇਹ ਕਿ- ਕਿਹਦੇ ਨੇੜੇ ਰਹਿ ਜਾਂਦਾ ਪਿੰਡ?
ਇਹ ਨਾਭੇ ਦਾ ਜੀ, ਨਾਭਾ ਏਰੀਆ ਜੀ।
ਅੱਛਾ, ਨਾਭੇ ਦੇ ਨੇੜੇ, ਠੀਕ ਆ। ਨਾਭੇ ਤੋਂ ਬਾਈ ਕਿੰਨੀ ਕੁ ਦੂਰ ਆ?
ਇਹ ਹੈਗਾ ਜੀ ਪੰਜ ਛੇ ਕਿਲੋਮੀਟਰ।
ਠੀਕ ਆ। ਤੇ ਬਾਈ ਕਿੰਨਾ ਕੁ ਪੁਰਾਣਾ ਕੰਮ ਆ ਕਾਲੇ ਬੱਕਰੀਆਂ ਦਾ ਆਪਣਾ?
ਬਹੁਤ ਪੁਰਾਣਾ ਜੀ ਆਪਣਾ ਤਾਂ।
ਬਚਪਨ ਤੋਂ ਬੱਕਰੀਆਂ ਚਾਰਦੇ ਹੋ ਬਾਈ?
ਹਾਂ ਜੀ, ਪਹਿਲਾਂ ਬਾਪ ਦਾਦੇ ਰੱਖਦੇ ਰਹੇ ਨੇ, ਫਿਰ ਉਦੋਂ ਮਗਰੋਂ ਪੰਜ ਚਾਰ ਸਾਲ ਦਾ ਮੈਂ ਚੱਲ ਪਿਆ।
ਹੂੰ, ਠੀਕ ਹੈ।
ਹਾਂ ਜੀ।
ਤੇ ਬਾਈ ਵੀ ਸ਼ੁਰੂ ਤੋਂ ਇਹੀ ਕੰਮ ਕੀਤਾ, ਬੱਕਰੀਆਂ ਪਾਲੀਆਂ ਨੇ, ਵੀ ਹੋਰ ਨਹੀਂ ਕੋਈ ਕੰਮ ਕੀਤਾ?
ਨਾ ਜੀ, ਮਾਮੇ ਨਾਨੇ ਵੀ ਇਹੀ ਕੁਝ ਕਰਦੇ ਨੇ।
ਠੀਕ ਹੈ।
ਮਾਮੇ ਵੀ ਨਾਨੇ ਵੀ, ਮੱਕੀ ਮਾਮੇ ਵੀ ਲੈ ਜਾਂਦੇ ਤੇ ਨਾਲ, ਉਹ ਸਾਨੂੰ ਚਾਰਨ ਲੈ ਜਾਂਦੇ ਤੇ ਜਦੋਂ ਬੱਕਰੀ ਦਾ ਟਾਈਮ ਹੁੰਦਾ ਤੇ ਅਸੀਂ ਲੁਕ ਜਾਂਦੇ ਤੇ ਸਾਨੂੰ ਕੁੱਟ ਕੇ ਫਿਰ ਲੈ ਜਾਂਦੇ ਤੇ ਕਹਿੰਦੇ ਚੱਲ ਨਾਲ।
ਹੂੰ। ਹਾਂ। ਹੂੰ। ਠੀਕ ਹੈ। ਵੀ ਹੂੰ,
ਮੇਰਾ ਮਾਮਾ ਇੱਕ ਲਾਭ ਤੀ, ਇੱਕ ਗੁਰਮੇਲ ਸਿੰਘ ਤੀ, ਜਾਣੀ ਉਹਨਾਂ ਦਾ ਵੀ ਇਹੀ ਕੁਛ ਆ। ਫਿਰ ਉਹ ਉਹਨਾਂ ਨੇ ਸਾਨੂੰ ਦੇਤੀਆਂ, ਫਿਰ ਅਸੀਂ ਉਹੀ ਲਾਈਨ 'ਤੇ ਚੱਲ ਪਏ।
ਠੀਕ ਆ। ਮੰਨ ਕੇ ਚੱਲੋ ਵੀ ਤੁਹਾਡੇ ਖ- ਖੂਨ ਦੇ ਵਿੱਚ ਹੀ ਬੱਕਰੀਆਂ ਵਾਲਾ ਕੰਮ ਆ।
ਹਾਂਜੀ ਹਾਂ,
ਠੀਕ ਆ ਬਾਈ। ਤੇ ਬਾਈ ਤੁਹਾਡੇ ਲਵੇ ਕਿਹੜੀ ਬਰੀਡ ਚੱਲਦੀ ਆ?
ਸਾਡੇ ਲਵੇ ਬੀਟਲ ਆ ਜੀ।
ਬੀਟਲ।
ਹਾਂਜੀ।
ਤੇ ਖਾਨਦਾਨ ਕਿਹੜੀਆਂ ਦਾ ਬਈ, ਇਹ ਕਿਹੜੇ ਘਰ ਦਾ?
ਖਾਨਦਾਨ ਜੀ ਇਹ ਹੈਗਾ ਸਾਡੇ ਲਵੇ ਅਸਲ ਮੇ ਤਾਂ ਜੀ ਬੱਬਾ ਰੱਬੋ ਲਾਈਨ ਚੱਲਦੇ ਆ ਜੀ।
ਰੱਬੋ।
ਨਾ ਜੀ।
ਰੱਬੋ ਵਾਲਿਆਂ ਦੀਆਂ ਬੱਕਰੀਆਂ ਨੇ ਬਾਈ। ਤੇ ਬਾਈ ਰੱਬੋ ਵਾਲੀ ਬਰੀਡ ਫਿਰ ਲੈਣ ਇਹ ਤੁਹਾਡੇ ਲਵੇ ਕਿਵੇਂ ਆਈ?
ਹਾਂਜੀ, ਸਾਡੇ ਗਾਹਾਂ ਤੇ ਗਾਹਾਂ ਘੁੰਮ ਕੇ ਆ ਗਈ ਜੀ।
ਠੀਕ ਆ। ਕਿਵੇਂ ਬਾਈ ਬੱਕਰਾ ਲਿਆਂਦਾ ਸੀ ਉਹਨਾਂ ਤੋਂ ਕਿ ਕਿਵੇਂ ਬੱਕਰੀਆਂ ਬੁੱਕਰੀਆਂ?
ਬੱਕਰਾ ਜੀ ਸਾਡੇ ਲਵੇ ਆਇਆ ਜੀ, ਇਹ ਪਹਿਲਾਂ ਰੰਗੇ ਨੇ ਲਿਆਂਦਾ, ਰੰਗੇ ਨੇ ਲਿਆਂਦਾ ਇੱਧਰੋਂ ਬਾਹਰੋਂ, ਰੰਗਾ ਸਾਹਮਣੇ ਵਾਲਾ ਜੀ, ਉਹ ਸੁਰਗਵਾਸੀ ਹੋ ਗਏ ਜੀ।
ਹੂੰ। ਰੰਗਾ ਕੌਣ ਹੈ ਜੀ? ਇਹ ਸਾਹਮਣੇ ਵਾਲਾ। ਠੀਕ ਹੈ।
ਹੁਣ ਉਹ ਫਿਰ ਉਦੋਂ ਅਸੀਂ ਨੇ ਲੈ ਲਿਆ, ਉਹ ਤੋਂ ਫਿਰ ਸਾਡੇ ਲਵੇ ਬਰੀਡ ਚੱਲ ਪਈ।
ਹੂੰ।
ਉਦੋਂ ਪਹਿਲਾਂ ਸਾਡੇ ਲਵੇ ਚੱਲਦੀ ਤੇ ਆ ਬਖੀਰੀ ਗੁੱਜਰ ਭੱਟੋਂ।
ਅੱਛਾ, ਪੱਟੋ ਵਾਲਿਆਂ ਦੀਆਂ।
ਹਾਂਜੀ, ਭੱਟੋਂ ਵਾਲਿਆਂ ਦੇ ਬਲੱਡ ਲਾਈਨ ਚੱਲਦੀ ਸੀ।
ਹੂੰ।
ਭੱਟੋਂ ਵਾਲੇ ਲਵੇ ਵੀ ਉਹੀ ਬਲੱਡ ਲਾਈਨ ਤੀ।
ਠੀਕ ਹੈ।
ਬਾਕੀ ਫਿਰ ਤੁਹਾਨੂੰ ਅਸੀਂ ਦਿਖਾਵਾਂਗੇ ਜਿਹੜੀ ਭੱਟੋਂ ਵਾਲੀ ਬਲੱਡ ਲਾਈਨ ਆ, ਬਖੀਰੀ ਗੁੱਜਰ ਵਾਲੀ, ਪਰ ਉਹੀ ਜਿਹੀ ਬੱਕਰੀਆਂ ਨਹੀਂ ਹੈਗੀ ਤੇ ਕਿਸੇ ਲਵੇ।
ਹੂੰ। ਠੀਕ ਹੈ।
ਫਿਰ ਸਾਨੂੰ ਉਹ ਬੱਕਰੀਆਂ ਪਸੰਦ ਆਉਂਦੀਆਂ ਰਹੀਆਂ।
ਹੂੰ।
ਸਾਡਾ ਉਹਨਾਂ ਨਾਲ ਰਿਸ਼ਤੇਦਾਰੀ ਦਾ ਮਾਮਲਾ ਸੀ ਕੁਛ, ਸਾਡੇ ਰਿਸ਼ਤੇਦਾਰ ਜਾਂਦੇ ਤੇ ਫਿਰ ਸਾਡੇ ਬੱਕਰੀਆਂ ਪਸੰਦ ਆਉਂਦੀਆਂ ਰਹੀਆਂ, ਫਿਰ ਅਸੀਂ ਉਹਨਾਂ ਲਵੋਂ ਲੈਣੇ ਲੱਗ ਗਏ।
ਹੂੰ ਹੂੰ। ਠੀਕ ਹੈ।
ਬਸ ਜਾਣੀ ਨਾਨਾ ਕਹਿ ਦਿੰਦੇ ਤੇ ਅਸੀਂ, ਉਹ ਕਹਿ ਦਿੰਦਾ ਤੇ ਲੈ ਜਾ ਤੂੰ।
<laughs> ਨਾਨਾ ਕਹਿ ਕੇ ਬੱਕਰੀਆਂ ਲੈ ਆਉਂਦੇ ਜੇ।
ਹਾਂ, ਮੈਂ ਕਹਿੰਦਾ ਸੀ ਸਾਡੇ ਦੋਤੇ।
ਸਾਡੇ ਦੋ ਤੇ ਨੇ ਵੀ।
ਹਾਂਜੀ ਹਾਂ,
ਠੀਕ ਹੈ। ਤੇ ਬਾਈ ਪੱਟੋ ਵਾਲੀ ਤੇ ਮੰਨ ਕੇ ਲਓ ਰੱਬੋ ਵਾਲੀ ਹਨਾ, ਵੀ ਇਹ ਦੋ ਉਹ ਵੀ ਉੱਥੇ ਹੀ ਲਿਆਉਂਦੇ।
ਹਾਂਜੀ। ਉਹ ਉਹਦੇ ਲਵੋਂ ਹੀ ਲਿਆਉਂਦਾ ਸੀ ਜੀ, ਉਹ ਰੱਬੋ ਨਿੱਕੇ ਲਵੋਂ ਲਿਆਉਂਦਾ ਸੀ ਯਾਰ।
ਠੀਕ ਆ, ਉਹ ਵੀ ਉੱਥੇ ਹੀ ਵੀ ਹੈਗੀ ਰੱਬੋ ਵਾਲੀ ਆ ਮੰਨ ਕੇ ਚੱਲੋ।
ਹਾਂ ਜੀ, ਹਾਂਜੀ ਹਾਂ,
ਠੀਕ ਆ। ਵੀ ਤੁਸੀਂ ਬੱਕਰੇ ਤੋਂ ਤਿਆਰ ਕੀਤੀਆਂ ਪੱਠਾਂ ਜਾਂ ਬਈ ਬੱਕਰੀਆਂ ਵੀ ਲੈ ਲਈਆਂ ਸੀ ਵਿੱਚ?
ਹਾਂਜੀ ਹਾਂ। ਬੱਕਰੀਆਂ ਵੀ ਲੈਂਦੇ ਰਹੇ ਅਸੀਂ, ਬੱਕਰੀਆਂ ਸਾਡੇ ਲਈ ਬਕੀਰੀ ਵਾਲੀਆਂ ਆਉਂਦੀਆਂ ਰਹੀਆਂ, ਭੱਟੋਂ ਵਾਲੇ।
ਠੀਕ ਆ। ਬ- ਬੱਕਰੀਆਂ ਤੁਹਾਡੇ ਲਈ ਪੱਟੋ ਤੋਂ ਆਉਂਦੀਆਂ ਰਹੀਆਂ ਤੇ ਬੱਕਰਾ ਤੁਸੀਂ ਉਹ ਰੱਬੋ ਵਾਲਾ ਉਹ ਤੋਂ ਲੈ ਲਿਆ ਸੀਗਾ ਰੰਗੇ ਤੋਂ।
ਹਾਂਜੀ ਲੈ ਹਾਂ, ਹਾਂਜੀ, ਨਰੰਗੇ।
ਇਕੱਤੀ ਹਜ਼ਾਰ ਦਾ ਅਸੀਂ ਬੱਚਾ ਲੈਤਾ ਸੀ ਜੀ, ਅੱਠ ਮਹੀਨੇ ਦਾ ਜੀ।
ਠੀਕ ਹੈ। ਕਿੰਨਾ ਕੁ ਲੈਤਾ ਸੀ ਬਈ ਬੱਕਰਾ, ਕਿੱਡਾ ਕੁ ਸੀ? ਅੱਠ ਮਹੀਨੇ ਦਾ ਇਕੱਤੀ ਹਜ਼ਾਰ ਦਾ ਲੈਤਾ ਸੀ ਉਦੋਂ। ਕਿੰਨਾ ਟਾਈਮ ਹੋ ਗਿਆ ਬਈ ਇਹ ਗੱਲ ਨੂੰ?
ਇਹਨੂੰ ਹੋ ਗਏ ਜੀ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ। ਉਦੋਂ ਦਾ ਮੰਨ ਕੇ ਚੱਲ ਵੀ ਬੱਕਰੀਆਂ ਸ਼ੁਰੂ ਸ਼ੁਰੂ ਟ੍ਰੈਂਡ ਜਿਹੇ 'ਚ ਹੀ ਆਈਆਂ ਸੀ ਨਾ।
ਉਦੋਂ ਫਿਰ ਉਦੋਂ ਅਸੀਂ ਬੱਕਰੀਆਂ ਭਰਾਈਆਂ, ਕੋਈ ਸਾਡੀਆਂ ਬੱਕਰੀਆਂ ਦੋਗਲੀਆਂ ਤੀਆਂ, ਸਾਡੀਆਂ ਬੱਕਰੀਆਂ ਤੇ ਆ ਕੇ ਫਿਰ ਉਹਨੇ ਨਕਸ਼ੇ ਤਾਰਤੇ।
ਹੂੰ। ਵੀ ਖੂਨ ਤੇ ਖੂਨ ਉਹ ਮਿਲ ਗਿਆ।
ਫਿਰ ਖੂਨ ਤੇ ਖੂਨ ਨਹੀਂ ਮਿਲਿਆ ਜੀ।
ਹਾਂ,
ਵੀ ਬਾਕੀ ਜਿਵੇਂ ਹੁਣ ਬੱਕਰੀ ਕੋਈ ਮਤਲਬ ਦੋਗਲੀ ਬੱਕਰੀ ਆ, ਉਹ ਤੇ ਪਿਓਰ ਬੱਕਰਾ ਛੱਡਿਆ ਜਾਵੇ ਫਿਰ ਪਤਾ ਲੱਗਦਾ ਨਸਲ ਦਾ। ਜੇ ਤੁਸੀਂ ਪਿਓਰ ਤੇ ਪਿਓਰ ਛੱਡੇ ਜਾਵੋਗੇ ਨਸਲ ਦਾ ਪਤਾ ਨਹੀਂ ਲੱਗਦਾ।
ਉਹਦਾ ਨਹੀਂ ਲੱਗਦਾ। ਤੁਹਾਡੇ ਲਵੇ ਪਹਿਲਾਂ ਅ, ਬੱਕਰੀਆਂ ਅ, ਘੱਟ ਨਸਲ ਦੀਆਂ ਸੀ?
ਘੱਟ ਸਾਡੇ ਨਵੇਂ ਨਹੀਂ ਪੱਟ ਫੜ ਕੇ
ਆਹ ਪਿੱਛੇ ਖੜੀ ਕਾਲੀ।
ਹਾਂ ਹਾਂ ਉਹਦੇ ਉਹਦੇ
ਆਹੀ ਆਹੀ ਆਹੀ। ਵੀ ਪਹਿਲਾਂ ਤੁਹਾਡੇ ਲਵੇ ਉਹ ਚੰਗੀ ਕਿ ਨਸਲ ਇੰਨੀ ਹੈ ਨਹੀਂ ਸੀ?
ਹੈ। ਹਾਂ, ਥੋੜੀ ਜਿਹੀ ਹੈਗੀ ਤਾਂ ਸਹੀ ਤੀ।
ਹੂੰ।
ਸਾਡੇ ਲਵੇ ਕਾਲੇ ਰੰਗ 'ਚ ਬੱਕਰੀਆਂ ਦੇ ਮੂੰਹ ਘੱਟ ਤੇ ਸਾਡੇ ਲਵੇ ਫਿਰ ਸਾਡੇ ਲਵੇ ਜੋ ਉਹ ਉਧਰੋਂ ਬੱਕਰਾ ਆਇਆ, ਫਿਰ ਅਸੀਂ ਨੇ ਆ
ਹੂੰ।
ਇਹ ਪੁਰਾਣੇ ਖਾਨ ਪੁਰਾਣੇ ਖਾਨਦਾਨ ਦੀ
ਉਹ ਤੋਂ ਤਿਆਰ ਕੀਤੀ।
ਅੱਛਾ।
ਪੱਠ।
ਹਾਂ, ਫਿਰ ਇਹ ਆ ਤਿਆਰ ਕੀਤੀ।
ਹੂੰ।
ਫਿਰ ਉਦੋਂ ਮਗਰੋਂ ਫਿਰ ਇਹ ਤੋਂ ਕੁਝ ਅਸੀਂ ਨੇ ਬੱਕਰੀਆਂ ਖਾਸੀਆਂ ਬਣਾਈਆਂ। ਫਿਰ ਇਹ ਇਹ ਲੰਘ ਗਈ, ਫਿਰ ਸਾਡੇ ਉਹ ਧੱਕੇ ਚੜ ਗਿਆ ਬੱਕਰਾ, ਫਿਰ ਅਸੀਂ ਨੇ ਉਹ ਲਿਆਂਦਾ, ਫਿਰ ਉਹ ਤੋਂ ਫਿਰ ਜ਼ਿਆਦਾ ਸੁਧਰ ਗਈ।
ਠੀਕ ਹੈ। ਹੂੰ। ਠੀਕ ਹੈ।
ਹਾਂ ਜੀ,
ਜਿਉਂ ਜਿਉਂ ਟਾਈਮ ਲੰਘੀ ਗਿਆ, ਸੁਧਾਰ ਹੋਈ ਗਿਆ।
ਹਾਂ ਜੀ, ਹਾਂ ਜੀ,
ਸੁਧਾਰ ਹੋਈ ਗਿਆ ਨਾ ਬਈ। ਠੀਕ ਆ ਵੀ ਬਰੀਡ ਤੁਸੀਂ ਅਸਲ ਵੀ ਉਹ ਬੱਕਰਾ ਛੱਡ ਕੇ ਸੁਧਾਰੀ ਫਿਰ ਵੀ ਉਹ ਇੱਕ ਬੱਕਰੇ ਦੀ ਖਾਣ ਦਾ ਉਹ ਬੱਕਰਾ ਹੈਗਾ ਬਈ ਹੁਣ
ਹਾਂ ਜੀ। ਉਹਦਾ ਖਾਨਦਾਨ ਆ ਜੀ।
ਨਾ? ਬੱਕਰਾ ਹੈਗਾ ਹੁਣ ਤੁਹਾਡੇ ਲਵੇ ਉਹ?
ਕਿਹੜਾ ਜੀ?
ਮਰ ਗਿਆ ਸੀਗਾ ਉਹ ਬੱਕਰਾ।
ਉਹ ਬੱਕਰਾ ਸਾਡਾ ਮਰ ਗਿਆ ਜੀ। ਉਦੋਂ ਪਹਿਲਾਂ ਸੀ ਸਾਡਾ ਬ- ਬੱਕਰਾ ਡੱਬਾ, ਲਾਲ ਡੱਬਾ।
ਹੂੰ।
ਉਦੋਂ ਮਗਰੋਂ ਸਾਡੇ ਲਵੇ ਹੋ ਗਿਆ ਭਲਮਾਨ ਬੱਕਰਾ।
ਅੱਛਾ।
ਹਾਂ ਜੀ, ਭਲਮਾਨ ਬੱਕਰੇ ਦਾ ਫਿਰ ਹੁਣ ਉਹਦੇ ਦੋ ਭਰਾ ਵੀ ਨੇ ਸਾਡੇ ਲਵੇ।
ਹੂੰ। ਅੱਛਾ, ਉਹਦੇ ਭਰਾ ਵੀ ਨੇ।
ਹਾਂ ਜੀ,
ਮਹੀਨਾ ਕੁ ਹੋ ਗਿਆ,
ਠੀਕ ਹੈ।
ਹਾਂ ਜੀ,
ਪਿੱਛੇ ਗੁਜ਼ਰ ਗਿਆ ਲਾਲ ਬੱਕਰਾ ਲੋਹਾ।
ਲੋਹਾ ਬੱਕਰਾ ਹੈ।
ਹਾਂ ਜੀ,
ਹੂੰ, ਠੀਕ ਹੈ। ਤੇ ਆ ਆ ਬੱਕਰੀਆਂ ਵੀ ਉਹਨਾਂ ਚ ਹੀ ਨੇ?
ਹਾਂ, ਉਹਨਾਂ ਚ।
ਹਾਂ ਜੀ, ਉਹੀ ਨੇ।
ਹੂੰ।
ਬਾਕੀ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਜੀ।
ਉਹ ਵੀ ਉਹ ਆਏ ਵੀ ਬੜੇ ਬੱਕਰੇ ਦੀ ਪੱਠ ਆ ਇਹ, ਦੋ ਦੰਦ ਹੋਈ ਆ ਇਹ।
ਇਹ ਬੜੇ ਬੱਕਰੇ ਦੀ ਪੱਠ ਆ, ਦੋ ਦੰਦ।
ਦੋ ਦੰਦ ਹੋਈ ਆ ਹੈ।
ਹਾਂ, ਉਹਦੀ ਭੈਣ ਆ ਜੀ।
ਤੇ ਬਾਈ
ਜਿਹੜਾ ਆਪਣਾ ਲੋਹਾ ਬੱਕਰਾ ਮਰਿਆ ਉਹਦੀ ਭੈਣ ਆ ਵੀਰੇ ਇਹ।
ਅੱਛਾ, ਜਿਹੜਾ
ਹਾਂ ਜੀ, ਅਸੀਂ ਉਹਨੂੰ
ਸਕੀ ਭੈਣ, ਹਾਂ।
ਲੋਹਾ ਲੋਹਾ ਮਰਿਆ।
ਉਹਨੂੰ ਭਲਮਾਨ ਹੀ ਕਹਿੰਦੇ ਤੇ ਜੀ।
ਹੂੰ।
ਬਾਕੀ ਬਹੁਤ ਜ਼ਿਲ੍ਹਾ ਚੱਲਦਾ ਸੀ ਉਹ।
ਪਹਿਲਵਾਨਾਂ ਵਾਲਾ ਹੀ ਤੋਰਾ ਦੀ ਉਹਦਾ ਬਸ।
ਠੀਕ ਹੈ।
ਹਾਂ ਜੀ, ਬਾਕੀ ਖੜਾ ਹੀ ਰਹਿਣਾ। ਬਾਕੀ ਜੇ ਉਹਦਾ ਮਰਜ਼ੀ ਕਰਦੀ ਤੇ ਪੱਤਾ ਤੋੜ ਲੈਂਦਾ ਜੀ, ਨਹੀਂ ਖੜਾ।
ਹੂੰ। ਲੈ ਬਾਈ ਇੱਕ ਇੱਕ ਉਹ ਪੱਠ ਦਿਖਾਈ ਆਪਾਂ ਜਿਹੜੀ ਪਹਿਲਾਂ ਵੱਡੇ ਵੱਡੇ ਕੰਨਾਂ ਤੇ ਜਿਹਦੇ ਆਪਾਂ ਜਿੱਦ ਕੇ ਹਟਿਆ ਹੋਣੀ।
ਅੱਛਾ ਜੀ।
ਤੇ ਬਾਈ ਕਾਲੇ, ਜਿਵੇਂ ਹਨਾ ਤੁਸੀਂ ਤਾਂ ਚਲੋ ਪੁਰਾਣੇ ਬੰਦੇ ਹੋ,
ਹਾਂ ਜੀ,
ਤਾਂ ਆਪਣੇ ਲਵੇ ਜੇ ਆਪਾਂ ਏਰੀਏ 'ਚ ਕਹੀਏ ਜਾਂ ਪੂਰੇ ਪੰਜਾਬ 'ਚ ਕਹੀਏ ਵੀ ਚੰਗੀ ਨਸਲ ਹੁਣ ਕਿਹਦੇ ਕਿਹਦੇ ਕੋਲ ਆ ਬਈ ਜਿਵੇਂ?
ਹਾਂ ਜੀ, ਤੇ ਉਹ ਸਾਨੂੰ ਪਤਾ ਨਹੀਂ ਜੀ, ਉਹ ਅਗਲੇ ਦੇ ਘਰੇ ਖੜੀਆਂ ਨੇ।
ਅੱਛਾ।
ਬਾਕੀ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਲਵੇ ਚੰਗੀਆਂ ਨੇ ਜਾਂ
ਦੀ ਚੰਗੀ ਨੇ।
ਹੂੰ।
ਸਾਡੇ ਲਵੇ ਮਾੜੀਆਂ ਨੇ, ਅਸੀਂ ਇਹ ਨਹੀਂ ਕਹਿੰਦੇ।
ਹੂੰ। ਇਹ ਬਈ ਰੱਬੋ ਵਾਲੀ ਆ ਗਈ।
ਹਾਂ ਜੀ, ਇਹ ਉਹੀ ਲਾਈਨ ਚ ਬੜੇ ਬੱਕਰੇ ਦੀ ਪੱਠ ਆ ਜੀ।
ਇਹ ਉਹਦੀ ਪੱਠ ਆ ਵੀਰੇ, ਬੜੇ ਬੜੇ ਬੱਕਰੇ ਦੀ ਇਹ, ਜਿਹੜਾ ਮਰ ਗਿਆ ਸੀ ਪਹਿਲਾਂ
ਹੂੰ।
ਹਾਂ
ਰੰਗੇ ਤੋਂ ਲੈਤਾ ਸੀ ਬੱਚਾ ਇਕੱਤੀ ਹਜ਼ਾਰ ਦਾ,
ਹਾਂ
ਅੱਛਾ।
ਉਹਦੀ ਪੱਠ ਆ ਇਹ, ਦੂਏ ਸੂਏ ਗੱਭਣ ਹੋਈ ਵੀ ਆਉਣਾ।
ਹੂੰ।
ਹਾਂ।
ਹਾਂ,
ਹਾਈਟ ਕਿੰਨੀ ਕਰ ਗਈ ਹੋ ਬਈ ਇਹ?
ਹੇਠ ਦਾ ਹੈਗੀ ਜੀ ਪੈਂਤੀ ਛੱਤੀ ਹੋਊਗੀ।
ਹਾਈਟ ਹੋਊਗੀ ਵੀਰੇ ਦੀ
ਅਠੱਤੀ ਅਠੱਤੀ ਸੈਂਤੀ।
ਵੱਧ ਆ ਬਈ ਪੈਂਤੀ ਛੱਤੀ ਤੋਂ ਤਾਂ
ਹਾਂ ਜੀ,
ਹਾਂ,
ਅਠੱਤੀ ਇੰਚ ਹੋਊਗੀ ਵੀਰੇ।
ਇਹਦਾ ਅਠੱਤੀ ਕੁ ਇੰਚ ਹੋਊਗੀ।
ਅਠੱਤੀ ਇੰਚ ਦਾ।
ਹਾਂ
ਹਾਂ, ਦੂਏ ਸੂਏ ਪੱਠ ਹੋਊਗੀ
ਹਾਂ
ਬਾਈ, ਬਾਕੀ ਊਂ ਮੈਂ ਇੱਕ ਗੱਲ ਦੇਖੀ ਯਾਰ ਤੁਹਾਡੀਆਂ ਸਾਰੀਆਂ ਬੱਕਰੀਆਂ ਦੇ ਵੀ ਹੱਡਾਂ ਹੁੱਡਾਂ ਦੀਆਂ ਮਜ਼ਬੂਤ ਨੇ ਹਨਾ ਬਾਈ?
ਹੁਣ।
ਹਾਂ, ਚਮੜੀ ਬਹੁਤ ਬਰੀਕ ਆ ਜੀ ਇਹਨਾਂ ਦੀ।
ਚਾਮੜੀ ਬਰੀਕ ਆ ਵੀ ਹੱਡ ਪੈਰਾਂ ਪੈਰਾਂ ਦੀਆਂ ਠੀਕ ਨੇ ਹਨਾ?
ਹਾਂ ਜੀ, ਹਾਂ ਜੀ,
ਵਿੱਚ ਬੱਕਰੀਆਂ ਮੈਂ ਦੇਖਦਾ ਹੁੰਨਾ ਵੀ ਗ- ਇੰਨਾ ਉਹਨਾਂ ਦਾ ਹੱਡ।
ਮੋਟਾ ਚੰਮ ਨਹੀਂ ਜੀ।
ਹਾਂ।
ਬਾਕੀ ਹੋਰ ਦਿਖਾ ਦਿੰਦੇ ਤੁਹਾਨੂੰ, ਬਾਕੀ ਬਰੀਕੀਆਂ ਬੱਕਰੀਆਂ।
ਹੂੰ। ਬਾਈ ਕੰਨ ਇਹਦਾ ਕਿੰਨੇ ਇੰਚਾਂ ਦਾ ਹੋਊਗਾ?
ਇਹਦਾ ਕੰਨ ਜੀ ਅਸੀਂ ਤਾਂ ਘੱਟੇ ਮੰਨਦੇ ਹਾਂ ਜੀ।
ਤੁਸੀਂ ਤਾਂ ਅਠਾਰਾਂ ਇੰਚਾਂ ਦਾ ਮੰਨਦੇ ਹੋ ਨਾ?
ਹਾਂ ਜੀ, ਹਾਂ ਜੀ।
ਲੈ ਬਾਈ ਕਮੈਂਟ ਕਰਕੇ ਦੱਸਿਓ ਯਾਰ ਵੀ ਆਹ ਪੱਠ ਦਾ ਜਿਹੜਾ ਕੰਨ ਆ ਵੀ ਕਿੰਨੇ ਇੰਚਾਂ ਦਾ ਹੋਊਗਾ।
ਕਿੰਨੇ ਦੰਦ ਹੋ ਗਈ ਇਹ?
ਇਹ ਜੀ ਪੂਰੇ ਦੰਦ ਹੋ ਗਏ।
ਪੂਰੇ ਦੰਦ ਹੋ ਗਈ।
ਹਾਂ, ਇਹ ਤੋਂ ਦੂਜੇ ਸੂਏ ਜੀ।
ਸੂਏ ਕਿੰਨੇ ਲੈ ਲਏ ਤੋਂ? ਅੱਛਾ, ਦੂਏ ਸੂਏ ਸੂ ਗਏ।
ਦੂਏ ਸੂਏ ਸੂਗੀ ਇਹ।
ਸੂਗੀ।
ਹੂੰ, ਲੈ ਬਈ ਇਹਦਾ ਕੰਨ ਦੱਸਿਓ ਯਾਰ, ਇਹ ਬਾਈ ਅਠਾਰਾਂ ਇੰਚਾਂ ਦਾ ਕਹਿੰਦੇ ਆ ਬਾਈ। ਉਹ ਫਿਰ ਝੂਠ ਬੋਲ ਕੇ ਤਾਂ ਨਹੀਂ ਕਿਤੇ ਕੋਈ ਉਹ ਕੀਤਾ?
ਨਾ ਜੀ, ਨਾ ਜੀ,
ਮੰਨ ਲਾ ਤੁਸੀਂ ਵਪਾਰ ਵਪੂਰ ਵੀ ਨਹੀਂ ਇੰਨਾ ਕਰਦੇ ਨਾ।
ਨਾ ਜੀ, ਅਸੀਂ ਵਪਾਰ ਨਹੀਂ ਕਰਦੇ ਜੀ,
ਆਪਾਂ ਤਾਂ ਵੀਰੇ ਬੱਚੇ ਹੀ ਸੇਲ ਕਰਦੇ ਜਿੰਨੇ
ਹੂੰ
ਬੱਚੇ ਬੱਚੇ ਹੀ ਸੇਲ ਕਰ।
ਵੀ ਕਰਦੇ।
ਬੱਚੇ ਸੇਲ ਕਰਦੇ ਆ।
ਹੂੰ, ਲੈ ਇਹ ਵੀ ਦੂਜੇ ਸੂਏ ਆ।
ਆਹ ਪੱਠ ਵੀ ਦੂਏ ਸੂਏ ਹੀ ਆ ਵੀਰੇ। ਹਾਂ, ਇਹਨੇ ਦੂਏ ਸੂਏ ਹੁਣ ਸੂਣਾ, ਇਹਦੇ ਤਾਰ ਵੱਜੀ ਤੇ ਇੱਕ ਥਾਣੇ ਆ ਇਹਦੇ ਪੱਠ ਦੇ।
ਅੱਛਾ, ਠੀਕ ਹੈ।
ਹਾਂ,
ਤੇ ਬੱਚੇ ਕਿੰਨੇ ਕਿੰਨੇ ਦੇ ਦਿੰਦੀਆਂ ਨੇ ਬਾਈ ਫਿਰ ਇਹ?
ਬੱਚੇ ਇਹ ਤਿੰਨ ਤੱਕ ਹੀ ਦੇ ਦਿੰਦੇ ਆ।
ਤਿੰਨ ਤਿੰਨ।
ਹਾਂ ਜੀ,
ਹੂੰ,
ਵੱਧ ਤਾਂ ਬਈ ਇੱਕੇ ਦਿੰਦੀ ਆ ਜਾਂ ਦੋ ਬਾਅਦ।
ਜਾਂ ਦੋ, ਬਾਕੀ ਤਿੰਨ।
ਅੱਛਾ।
ਹਾਂ
ਹਾਂ,
ਲੈ ਬਾਈ ਤੁਹਾਨੂੰ ਆਹ ਚੀਜ਼ ਯਾਰ ਕਿਸੇ ਘਰੇ ਨਹੀਂ ਮਿਲਣੀ ਵੀ ਜਿਹੜੀਆਂ ਇੱਕ ਨਕਸ਼ੇ ਦੀਆਂ ਤੇ ਕੰਨ ਕੰਨਾਂ ਦੀ ਲੈਂਥ ਬਾਈ ਇਹ ਬੱਕਰੀਆਂ 'ਚ ਲਬਾਣੇ ਵਾਲਿਆਂ 'ਚ ਹੀ ਮਿਲੂਗੀ। ਤੇ ਬਾਈ ਫਿਰ ਕ- ਜਿਵੇਂ ਕਾਲੇ ਹਨਾ, ਤੁਸੀਂ ਤਾਂ ਇਹ ਰੱਬੋ ਵਾਲੀ ਬਰੀਡ ਸਾਹਮਣੇ ਖੜੇ ਹੋ ਨਾ, ਤੇ ਜਿਵੇਂ ਐਡੇ ਐਡੇ ਕੰਨ ਨੇ ਇਹ ਤੁਹਾਡੀਆਂ ਬੱਕਰੀਆਂ 'ਚ ਹੀ ਨੇ ਹਨਾ, ਜਿਵੇਂ ਹੋ।
ਹਾਂਜੀ ਹਾਂਜੀ ਹਾਂਜੀ। ਨਾ ਜੀ, ਆਏ ਸਾਨੂੰ ਕੋਈ ਪਤਾ ਨਹੀਂ ਵੀ ਸਾਡੀਆਂ ਚ ਨੇ, ਕੋਈ ਇਦੋਂ ਵੱਧ ਕੇ ਵੀ ਹੋ ਸਕਦਾ ਸਾਡੇ, ਹੋ ਸਕਦਾ ਜੀ।
ਅੱਛਾ, ਇਹ ਤੋਂ ਬਾਅਦ ਕੇ ਵੀ ਹੋ ਸਕਦਾ। ਠੀਕ ਹੈ।
ਹਾਂ ਜੀ, ਹੋ ਸਕਦਾ।
ਤੇ ਬਾਈ ਕੋ ਫਿਰ ਜਿਵੇਂ ਤੁਹਾਡੇ ਲਵੇ ਤਾਂ ਵਪਾਰੀ ਵੀ ਆਉਂਦੇ ਹੋਣਗੇ ਬਾਹਰੋਂ?
ਬਹੁਤ ਆਉਂਦੇ ਨੇ ਜੀ, ਅਸੀਂ ਦੇਣਾ ਨਹੀਂ ਮੰਨਦੇ,
ਹੂੰ, ਅੱਛਾ,
ਬੱਕਰੀ ਬੱਕਰੀ ਦਾ ਬਾਈ ਘੱਟੇ ਦੇ ਕੇ ਰਾਜੀ ਆਪਾਂ,
ਅਸੀਂ ਜਵਾਬ ਦੇ ਦਿੰਦੇ। ਬੱਕਰੀ ਅਸੀਂ ਸੇਲ ਘੱਟ ਕਰਦੇ ਹਾਂ ਜੀ, ਜੇ
ਹਾਂ,
ਬੱਚੇ ਹੀ ਵੱਧ ਵੇਚਦੇ ਆ।
ਕੋਈ ਪੂਰਾ ਰੇਟ ਦਊਗਾ ਤਾਂ ਸੇਲ ਕਰਾਂਗੇ, ਨਹੀਂ ਕਰਦੇ ਨਹੀਂ।
ਅੱਛਾ, ਠੀਕ ਹੈ।
ਹਾਂ ਜੀ, ਹਾਂ, ਅਸੀਂ ਵੀ ਇਹ ਕਹਿੰਦੇ ਵੀ ਅਸੀਂ ਬਲੀਡ ਹਲੇ ਹੋਰ ਵਧਾਈਏ ਵੀ
ਹੂੰ, ਕਿੰਨੇ ਪਸ਼ੂ ਨੇ ਬਾਈ ਸਾਰੇ ਆਪਣੇ ਲਵੇ?
ਸੱਠ ਸੱਠ ਕੁ ਹੋਣੇ ਜੀ।
ਠੀਕ ਹੈ।
ਹਾਂ ਜੀ,
ਵੀ ਉਹ ਉਹ ਤੁਸੀਂ ਵ- ਵਿੱਚੋਂ ਵੇਚ ਤਾਂ ਦਿੰਦੇ ਹੋਵੋਗੇ ਕਿ ਵੇਚਦੇ ਨਹੀਂ?
ਆਏ ਵੇਚ ਦਿੰਦੇ ਜੀ। ਹਾਂ, ਜੇ ਲੋਟ ਆ ਜੇ ਕੋਈ ਕਿਸੇ ਨਾਲ ਸੌਦਾ ਖੜਕ ਜੇ ਵਧੀਆ ਤਾਂ ਦੇ ਦੇ ਦਿੰਦੇ ਆ, ਨਹੀਂ ਫਿਰ।
ਹੂੰ, ਹਾਂ, ਵੀ ਰੇਟ ਜਿ- ਜਿੰਨਾ ਮੰਗੋਗੇ ਵੀ ਜੇ ਦਊ ਅਗਲਾ ਤਾਂ ਠੀਕ ਆ, ਨਹੀਂ ਦੇ ਨਹੀਂ ਕੋਈ ਐ ਲਾਲਚ ਨਹੀਂ ਹੈਗਾ ਵੇਚਣ ਦਾ, ਹੈਂ?
ਹਾਂ ਜੀ, ਨਾ ਨਾ ਜੀ, ਨਹੀਂ, ਅਸੀਂ ਘੱਟ ਸੇਲ ਕਰਦੇ ਹਾਂ।
ਹੂੰ, ਠੀਕ ਹੈ।
ਹਾਂ ਵੀ ਜੇ ਕੋਈ ਅਗਲਾ ਵਧੀਆ ਰੇਟ ਦਊਗਾ ਤਾਂ ਦੇਵਾਂਗੇ, ਨਹੀਂ ਅਸੀਂ ਉਹ ਨਹੀਂ ਕਰਦੇ।
ਹੂੰ, ਤੇ ਜਿਵੇਂ ਬਾਈ ਹੁਣ ਆਹ ਰੁੱਤ ਆ ਨਾ ਗਰਮੀ ਜੀ ਦੀ ਰੁੱਤ ਆ, ਜਿਵੇਂ ਮੀਂਹ ਵੀ ਪੈ ਕੇ ਹਟਿਆ, ਐਂ ਪੈ ਕੇ ਹਟਿਆ, ਤਾਂ ਇਹਨਾਂ ਦੀ ਕੀ ਖਾਦ ਖੁਰਾਕ ਕੀ ਹੁੰਦੀ ਆ ਹੁਣ ਜਿਵੇਂ ਬਾਹਰ ਘੱਟ ਚਰਦੇ ਆ?
ਹਾਂਜੀ ਹਾਂਜੀ। ਇਹਨਾਂ ਨੂੰ ਪੌ ਇਹਨਾਂ ਨੂੰ ਛੋਲਿਆਂ ਦਾ ਛਿਲਕਾ ਜੀ, ਮੱਕੀ ਤੇ ਬਾਕੀ ਫਿਰ ਫੇਰਾ ਤੋਰਾ।
ਹੂੰ ਹੂੰ, ਅੱਛਾ, ਠੀਕ ਆ।
ਹਾਂ
ਲਓ ਬਾਈ ਬੱਕਰੀਆਂ ਦੇਖ ਲਓ ਬਾਈਆਂ ਦੀਆਂ।
ਆ ਵੀ ਬਾਈ ਦੂਏ ਸੂਏ ਆ, ਇਹ ਵੀ ਹੁਣ ਦੂਏ ਸੂਏ ਗੱਭਣ ਹੋਈ ਵੀ ਆ, ਆਪਣੇ ਲੋਹੇ ਬੱਕਰੇ ਤੋਂ ਗੱਭਣ ਹੋਈ ਵੀ ਆ ਬੱਕਰੀ।
ਅੱਛਾ, ਹੂੰ,
ਹਾਂ
ਪੱਕੀਆਂ ਲੋਹੀਆਂ ਨੇ।
ਲੈ ਬਾਈ ਇਹ ਪੱਕੀਆਂ ਲੋਹੀਆਂ ਨੇ ਬਾਈ
ਹਾਂ, ਆਹ ਪੱਠ ਵੀ ਦੂਏ ਸੂਏ ਸੂਈ ਆ ਹੁਣ ਆਹ।
ਹਾਂਜੀ ਹਾਂਜੀ।
ਆਹਾ।
ਹਾਂ,
ਝੋਲਾ ਖੋਲ ਕੇ ਦੇਖਣਾ, ਦੇਖਦੇ ਦਿਖਾ ਦਿੰਦੇ।
ਠੀਕ ਹੈ।
ਛੱਡੀਆਂ ਕੰਨ।
ਲੈ ਵੀ ਕੰਨ ਦੇਖੋ ਬਾਈ, ਇਹ ਸਾਰੀਆਂ
ਥਣਾ ਦੀ ਕੋਈ
ਕੰਨਾਂ ਦਾ ਤਾਂ
ਦੀਆਂ।
ਥਣਾ ਦੀ ਕੋਈ ਕੱਚੀ ਨਹੀਂ ਦੇਖ।
ਰਿਕਾਰਡ ਹੈ ਵੀਰੇ ਆਪਣਾ।
ਅੱਛਾ, ਪਹਿਲੇ ਸੂਏ ਸੂਈ ਆ।
ਇਹ ਪਹਿਲੇ ਸੂਏ ਸੂਈ ਆ ਵੀਰੇ,
ਹਾਂਜੀ, ਆਹ ਪਲੂਣ ਦਿਖਾ ਦਿੰਦਾ, ਝੋਲਾ ਖੋਲ ਕੇ ਦੇਖ।
ਹੂੰ, ਦਿਖਾ ਦਿਓ ਬਾਈ।
ਪਹਿਲੇ ਸੂਏ।
ਲਓ ਬਈ ਕਰੋ ਚੈੱਕ। ਪਹਿਲੇ ਸੂਏ ਬਾਈ ਕਿੰਨਾ ਦੁੱਧ ਕੀਤਾ ਇਹਨੇ?
ਇਹ ਢਾਈ ਤੱਕ ਵਾਗੀ ਜੀ।
ਢਾਈ ਤੱਕ।
ਹਾਂਜੀ,
ਠੀਕ ਆ। ਤੇ ਬਾਈ ਕੋਈ ਐ ਛੋਟੀ ਕ੍ਰਾਸ ਹੋਈ ਆ ਬੱਕਰੀ ਜਿਵੇਂ?
ਛੋਟੀ ਜੀ ਐ ਧੱਕੇ ਨਾਲ ਹੋ ਵੀ ਜਾਂਦੀਆਂ ਨੇ,
ਠੀਕ ਆ, ਫਿਰ ਉਹ ਦੁੱਧ 'ਚ ਕੋਈ ਫਰਕ ਤਾਂ ਨਹੀਂ ਪੈਂਦਾ?
ਪੈ ਜਾਂਦਾ ਜੀ।
ਪੈ ਜਾਂਦਾ ਵੀ ਕੱਟ ਦਿੰਦੀ ਆ ਉਹ?
ਹਾਂ ਜੀ, ਵੈਸੇ ਇਹ ਰੁਕੀ ਨਹੀਂ ਹੈਗੀਆਂ ਜੀ, ਇਹ ਤਾਂ ਕੱਦ ਪੂਰਾ ਹੀ ਕਰ ਦਿੰਦੀਆਂ ਨੇ।
ਅੱਛਾ, ਕੱਦ ਪੂਰੀ ਕਰ ਦਿੰਦੇ ਨੇ ਹੈਂ।
ਹਾਂ,
ਹੂੰ,
ਕੱਦ ਤਾਂ ਹੈਗਾ ਖਿੱਚ ਕੇ ਹੀ ਲੈ ਜਾਂਦੀਆਂ ਨੇ।
ਅੱਛਾ, ਠੀਕ ਹੈ।
ਹਾਂ,
ਤੇ ਹੁਣ ਬਰੀਡਰ ਮਾਲ ਦੇ ਵਿੱਚ ਕਿੰਨੇ ਰੱਖੇ ਹੋਇਆ ਬਾਈ ਫਿਰ?
ਬਰੀਡਰ ਜੀ ਆਪਣੇ ਇੱਕ ਤਾਂ ਮਰ ਗਿਆ ਜੀ ਹੁਣੇ, ਜਿਹੜੀ ਆ ਪਿਛਲੇ ਮਹੀਨੇ ਦੀ ਜਦੋਂ ਜੀਰੀਆਂ ਲਾਉਂਦੇ ਤੇ ਤੇਰਾਂ ਤਰੀਕ ਨੂੰ ਬਹੁਤ ਸੰਤਾਲੀ ਡਿਗਰੀ ਗਰਮੀ ਪਈ ਸੀ ਕਿ ਨਾ, ਉਹਦੇ ਵਿੱਚ ਆ ਕੇ ਇੱਕ ਦਿਨ ਬਿਮਾਰ ਹੋਇਆ, ਦੂਜੇ ਦਿਨ ਖਤਮ
ਹਾਂ ਹਾਂ ਹਾਂ,
ਟੈਗ ਹੋ ਗਿਆ।
ਹੋ ਗਿਆ ਜੀ।
ਅਟੈਕ ਹੋ ਗਿਆ।
ਹਾਂ,
ਹਾਂ,
ਠੀਕ ਆ। ਉਹ ਉਹਦੀ ਵੀਡੀਓ ਵੀਡੀਓ ਹੈਗੀ ਤੁਹਾਡੇ ਲਵੇ?
ਹਾਂ ਜੀ।
ਹਾਂ ਹੈਗੀ ਆ।
ਲੈ ਬਾਈ, ਤੁਹਾਨੂੰ ਬੱਕਰੀ ਦੀ ਆਪਾਂ ਵੀਡੀਓ ਵਿੱਚ ਲਾ ਦਾਂਗੇ, ਕਿਉਂਕਿ ਇੱਕ ਯਾਦ ਰਹਿ ਜਾਂਦੀ ਹੈ ਨਾ ਬਾਈ,
ਹਾਂ
ਹਾਂ
ਜੇ ਤੋਂ ਵੀ ਉਹ ਕੀਤਾ ਹੋਵੇ।
ਆਹ ਪੱਠ ਚਾਰ ਦੰਦ ਆ ਬਈ।
ਚਾਰ ਦੰਦ ਪੱਠਾ ਬਈ ਇਹ।
ਚਾਰ ਦੰਦ ਦਾ ਪੱਠਾ।
ਹਾਂ, ਇਹ ਵੀ ਲੋਹੀ ਓ ਆ।
ਫੈੜ ਪੱਠ।
ਲੈ ਬਈ, ਇਹ ਹਜੇ ਲਵਾਈ ਤਾਂ ਨਹੀਂ?
ਨਾ ਨਾ।
ਨਹੀਂ ਨਹੀਂ ਵੀਰੇ, ਇਹਨੂੰ ਕਰਾਵਾਂਗੇ ਵੀਰੇ ਆਪਾਂ ਦਸਵੇਂ ਮਹੀਨੇ 'ਚ।
ਨਹੀਂ, ਹਾਲੇ ਹੋਈ ਨਹੀਂ।
ਦਸਵੇਂ ਮਹੀਨੇ ਚ ਬਾਈ। ਕਿੰਨੇ ਦੰਦਾਂ ਤੇ ਕ੍ਰਾਸ ਕਰਾ ਲੈਂਦੇ ਹੋ ਫਿਰ?
ਹਾਂ, ਆਪਾਂ ਕਰਾ ਦਿੰਦੇ ਆ ਵੀਰੇ ਛੇ ਤੇ ਜਾਂ ਚਾਰ ਤੇ।
ਛੇ ਜਾਂ ਚਾਰ ਤੇ।
ਹਾਂ
ਹਾਈਟ ਤਾਂ ਮੈਨੂੰ ਲੱਗਦਾ ਤਕਰੀਬਨ ਚਾਲੀ ਚੂੜੀ ਤੱਕ ਕਰ ਹੀ ਜਾਂਦੀਆਂ ਨੇ ਛੋਟੀਆਂ ਦਾ ਨਾ, ਚਾਲੀ ਤੋਂ ਵੱਡੀਆਂ।
ਹਾਂ, ਇਹਦਾ ਕਰ ਜਾਂਦੀ
ਬਾਈ ਆਪਾਂ ਦੱਸਣ ਨੂੰ ਤਾਂ ਤੁਹਾਨੂੰ ਬਹੁਤ ਕੁਝ ਦੱਸ ਸਕਦੇ ਆ ਬੱਕਰੀਆਂ ਦੇ ਵਿੱਚ, ਪਰ ਫੇਰ ਤੁਸੀਂ ਕਮੈਂਟ ਕਰੋਗੇ ਵੀ ਇਹ ਗੱਲ ਹੁੰਦੀ ਨਹੀਂ, ਹਨਾ ਬਾਈ ਸਲੀਮ?
ਹਾਂ ਜੀ ਹਾਂ।
ਹੂੰ। ਤੇ ਆਹ ਦੇਖੋ ਬਈ, ਇਹ ਪੁਰਾਣੀਆਂ ਬੱਕਰੀਆਂ ਚੋਂ ਹਨਾ
ਨਾ, ਦੂਏ ਸੂਏ ਸੂਗੀ ਵੀਰੇ ਇਹ,
ਪੁਰਾਣੀਆਂ ਬੱਕਰੀਆਂ ਨੇ, ਦੂਏ ਸੂਏ ਪੱਠ ਹੈ ਜੀ।
ਪਾਠਾ ਵੀ ਉਹ
ਪਹਿਲੇ ਸੂਏ ਸੂਈ ਵੀ ਹੈ।
ਹਾਂ, ਪਹਿਲੇ ਸੂਏ ਸੂਈ ਹੋਈ ਹੈ।
ਇਹ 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 ਨਕਸ਼ਾ ਉਹ ਇਹਨਾਂ ਵਾਲੀਆਂ ਬੱਕਰੀਆਂ ਦਾ ਪੁਰਾਣੀਆਂ ਦਾ।
ਉਹ ਜਿਹੜਾ ਵੀਰੇ ਬੱਕਰਾ।
ਪਹਿਲੇ ਸੂਏ ਸੂਈ ਹੈ, ਦੁਬਾਰਾ ਸੂਣਾ ਇਹਨੇ।
ਅੱਛਾ,
ਆਹ ਹਲੇ ਕ੍ਰਾਸ ਨਹੀਂ ਹੋਈ ਜੀ।
ਹਾਂ,
ਆਹ ਹਜੇ ਕ੍ਰਾਸ ਨਹੀਂ ਹੋਈ ਹੈਗੀ ਪਰ
ਇਹ ਹੋਈ ਨਹੀਂ ਹਜੇ,
ਹਾਂ,
ਇਹ ਛੇ ਦੰਦ ਆ ਜੀ।
ਇਹ ਛੇ ਦੰਦ
ਛੇ ਦੰਦ ਹੈ।
ਹਾਂ,
ਠੀਕ ਹੈ। ਲਓ ਵੀ ਕੰਨਾਂ ਦੀ ਲੈਂਥ ਲੁੰਥ ਦੇਖ ਲਓ ਤੇ ਬਾਕੀ ਮੂੰਹ ਮੱਥੇ ਦੀਆਂ ਦੇਖੋ ਹਨਾ,
ਆਹ ਦੋ ਦੰਦ।
ਬਰੀਕੀ ਚ ਮਿਲਣਗੀਆਂ।
ਬਰੀਕੀ ਆ ਬਈ ਸਾਰੀਆਂ ਪੱਠਾਂ ਦੀ ਇਹਨਾਂ ਦੀ ਬਾਈਆਂ ਦੀ। ਲਓ ਬਈ।
ਉਹ ਵੀ ਲਈ ਫੜ ਕੇ।
ਤੇ ਕਾਲੇ ਬਾਈ ਫਿਰ ਮੇਲਿਆਂ ਮੂਲਿਆਂ ਤੇ ਜਾਂਦੇ ਹੋ, ਕੰਪੀਟੀਸ਼ਨਾਂ ਤੇ?
ਹਾਂ ਜੀ, ਵਗ ਜਾਂਦੇ ਜੀ ਅਸੀਂ ਮੇਲੇ ਦਾ ਜੀ।
ਠੀਕ ਹੈ।
ਦੋ ਹੀ ਦੇਖਦੇ ਹਾਂ, ਜਾਂ
ਹਾਂ
ਆ ਉੱਤੇ ਖੜੀ ਹੈ।
ਜਰਗਾ ਹੋ ਗਿਆ ਜਾਂ ਕੋਟ ਹੋ ਗਿਆ।
ਹਾਂ ਹਾਂ।
ਹਾਂ ਜੀ, ਅਸੀਂ ਜ਼ਿਆਦਾ ਮੇਲਿਆਂ ਤੇ ਨਹੀਂ ਜਾਂਦੇ।
ਅੱਛਾ।
ਹਾਂ ਵੀ ਫਿਰ ਪਸ਼ੂ ਜ਼ਿਆਦਾ ਖਰਾਬ ਹੋ ਜਾਂਦੇ ਨੇ ਫਿਰ, ਤੁਹਾਨੂੰ ਪਤਾ ਟੈਂਪੂਆਂ 'ਚ ਜੇ ਚੜ੍ਹਨ ਲੱਗ ਜੇ ਚੀਜ਼, ਫਿਰ ਖਰਾਬ ਹੋ ਜਾਂਦਾ ਕੰਮ।
ਹੂੰ। ਹਾਂ। ਲਓ ਵੀ ਆਹ ਕਾਲੀਆਂ ਪੱਠਾਂ ਦਿਖਾ ਦਿੰਦੇ ਆ ਬਈ ਤੁਹਾਨੂੰ।
ਇਹ ਵੀ- ਇਹ ਵੀ ਚਾਰ ਦੰਦ ਆ ਵੀਰੇ ਇਹ।
ਚਾਰ ਚਾਰ ਦੰਦ ਨੇ ਇਹ।
ਹਾਂ, ਦੋ ਹੀ ਚਾਰ ਚਾਰ ਦੰਦ ਨੇ।
ਹਾਂ,
ਹੂੰ, ਪੈਣਾ ਨੇ ਬਈ?
ਨਾ ਨਾ
ਨਾ ਨਾ, ਡੱਡ ਨੇ ਵੀਰੇ।
ਅੱਡ ਅੱਡ ਨੇ।
ਅੱਡ ਅੱਡ ਨੇ, ਇੱਕ ਬਾਪ ਦੀਆਂ ਨੇ, ਅੱਡ ਅੱਡ ਨੇ।
ਅੱਛਾ। ਹੂੰ, ਅੱਡ ਅੱਡ ਨੇ। ਇਹਨਾਂ ਇਹਨਾਂ ਦਾ ਬਾਪ ਕਿਹੜਾ ਬਈ? ਉਹ ਜਿਹੜਾ
ਹਾਂ, ਪੁਰਾਣਾ ਵੀਰੇ।
ਉਹ ਲੋਹੇ ਉਹਦੀ ਉਹ ਆ
ਹਾਂ,
ਪੁਰਾਣਾ?
ਵੀਰੇ ਲੈਣ ਹਜੇ ਆਪਣੇ ਲਵੇ।
ਅੱਛਾ, ਜਿਹੜੇ ਨਾ ਹੁਣ ਰੱਖੇ ਨੇ ਇਹਨਾਂ ਤੋਂ ਲੈਤੀ ਨਹੀਂ ਝੋਲੀ?
ਉਹਨਾਂ ਦੀ ਛੋਟੀਆਂ ਪੱਠਾਂ ਨੇ ਵੀਰੇ, ਉਹ ਤਿੰਨ ਤਿੰਨ
ਉਹਨਾਂ ਦੇ ਪੱਠਾਂ ਛੋਟੀਆਂ ਨੇ, ਦਿਖਾ ਦਾਂਗੇ ਇੱਕ ਦੋ ਕੋਈ ਨਾ।
ਅੱਛਾ,
ਚਾਰ ਚਾਰ ਮਹੀਨੇ ਦੀਆਂ ਨੇ।
ਹਾਂ,
ਠੀਕ ਹੈ।
ਹਾਂ।
ਉਹ ਛੋਟੀਆਂ ਪੱਠਾਂ ਨੇ।
ਹੂੰ ਹੂੰ
ਪੂਰੀਆਂ ਦਿਖਾਈਏ ਪੂਰੀਆਂ।
ਦਿਖਾ ਦਿਓ। ਹਾਂ, ਉਹ ਬਾਈ ਜਿਹੜੀਆਂ ਤੁਸੀਂ ਕਹਿੰਦੇ ਸੀਗੇ ਵੀ ਭੱਟੋ ਤੋਂ ਚੱਲੀ ਆ ਲੈਣ ਹਨਾ?
ਹਾਂ ਹਾਂ, ਬੱਕਰੀ ਹੈ ਜੀ।
ਹਾਂ, ਬਖੀਰੀ ਵਾਲੀਆਂ ਬਈ।
ਉਹ ਲਿਆ ਦੂਜੀ। ਹਾਂ ਜੀ,
ਹਾਂ,
ਠੀਕ ਹੈ।
ਦੇਖ ਕੱਕੀ ਨਾਗਰੀ।
ਕੱਕੀ ਨਾਗਰੀ
ਹਾਂ, ਘਰ
ਉਹ ਦੂਜੀ ਫੜ ਕੇ ਲਿਆ।
ਸਲੀਮਾ ਇਹਨੂੰ ਕਰਕੇ ਦਿਖਾਈ ਇਹਨੂੰ।
ਦੀ ਪੱਠ ਹੈ, ਘਰ ਦੀ ਪੱਠ ਹੈ।
ਘਰ ਤੇ ਨੇ ਜੀ, ਘਰ ਦੇ ਤਿਆਰ ਕੀਤੇ ਆ ਜੀ। ਛੱਡ ਛੱਡ ਕੰਨ ਬੰਦ।
ਅੱਛਾ, ਛੱਡ ਦੋ ਕੰਨ, ਛੱਡ ਦੋ ਬਈ।
ਦੇਖ।
ਲਓ ਬਈ, ਇਹ ਨੇ ਭੁੱਟੋ ਵਾਲਿਆਂ ਦੇ ਘਰੋਂ ਆਈਆਂ ਹੋਈਆਂ।
ਹਾਂ ਜੀ, ਹਾਂ, ਪੱਟ ਵਾਲਿਆਂ ਦੀ ਬਕਰੀ ਦੀ।
ਹੂੰ ਹੂੰ
ਉਹਦਾ ਅਸੀਂ ਹਾਲ ਤੱਕ ਦੇਣ ਨਹੀਂ ਦੇ ਸਕਦੇ ਜੀ।
ਹੂੰ ਉਹਨੂੰ ਉਹਨੂੰ ਕਹਿੰਦੇ ਹੁੰਦੇ ਸੀ ਨਾਨਾ।
ਹਾਂ ਜੀ।
ਠੀਕ ਆ।
ਹਾਂ ਜੀ।
ਇਹ ਸੂਪੀ
ਹਾਂ ਜੀ, ਇਹ ਸੂਈ ਵੀ ਆ ਦੂਏ ਸੂਏ।
ਇਹੀ ਦੀ ਪੱਠਾ ਉਹ ਇਹ ਲਾ ਜਿਹੜੀ ਫੜੀ ਖੜਾ।
ਦੂਜੇ ਸੂਏ। ਫਿਰ ਇਹ ਕਹੀਆਂ ਆਈਆਂ ਪੱਠਾ ਦਿੰਦੀ ਆ ਬਈ, ਆਪਦੇ ਤੇ ਲੈ ਜਾਂਦੀ ਆ?
ਹਾਂ, ਇਹ ਦੇ ਵੀ ਖੂਨ ਤੇ ਆ ਇਹਨਾਂ ਦੇ ਵੀ, ਇਹ ਪੂਰੀ ਜ਼ਰੂਰੀ ਜ਼ਰੂਰੀ ਆਊਗੀ।
ਹਾਂ, ਦਿਖਾਉਣਾ ਮੈਂ ਇਹਦੀਆਂ ਪੱਠਾਂ ਦੋਏ।
ਅੱਛਾ, ਠੀਕ ਹੈ।
ਹਾਂ ਜੀ, ਇਹ ਪੂਰੀਆਂ ਪੂਰੀਆਂ ਆਉਣੀਆਂ ਆਉਣੀਆਂ ਨੇ ਜਾਣੀ ਕਿ।
ਹੂੰ।
ਲੈ ਬਾਈ, ਇਹਦੀਆਂ ਪੱਠਾਂ ਦੇ।
ਲਓ ਬਈ, ਇਹਦੀਆਂ ਪੱਠਾਂ ਦੇਖ ਲਓ, ਇਹ ਇਹਦੀਆਂ ਨੇ।
ਹਾਂ ਜੀ,
ਹਾਂ, ਦੋ ਇਹ ਇਹਦੀਆਂ।
ਠੀਕ ਹੈ। ਲਓ ਬਈ,
ਆ ਲੋਹੀ ਆ, ਆ ਯਾਰ ਨੇ।
ਹੂੰ।
ਇਹ ਪੱਚੀ ਪੱਚੀ ਹਜ਼ਾਰ ਇਹਨਾਂ ਦਾ ਮਿਲਿਆ ਹਟਿਆ ਜੀ।
ਪੱਠਾਂ ਦਾ, ਛੋਟੀਆਂ ਦਾ।
ਹਾਂ, ਦਿੱਤੀਆਂ ਨੇ।
ਹਾਂ ਜੀ, ਅਸੀਂ ਦਿੱਤੀਆਂ ਨਹੀਂ ਹੈਗੀਆਂ, ਇਹ ਦੇਣੀਆਂ ਨਹੀਂ।
ਹੂੰ, ਦਿੱਤੀਆਂ ਨੇ ਬਾਈ। ਫਿਰ ਸਾਲ ਦੇ ਵਿੱਚ ਕਿੰਨੀਆਂ ਕੁ ਪੱਠਾਂ ਪਾਲ ਲੈਂਦੇ ਹੋ ਤੁਸੀਂ?
ਪੱਠਾਂ ਦਾ ਜੀ ਜਿੰਨੇ ਹੋ ਜਾਣ ਸਾਨੂੰ ਉਨੇ ਹੀ ਪਾਲ ਲੈਂਦੇ ਹਾਂ,
ਬੱਕਰਾ ਬੱਕਰੇ ਸੇਲ ਕਰ ਦਿੰਦੇ ਹੋ ਕਿ ਉਹ ਵੀ ਵਿੱਚ ਹੀ?
ਕਰ ਵੀ ਦਿੰਦੇ ਹਾਂ।
ਅੱਛਾ,
ਬੱਚੇ ਬੱਚੇ ਸੇਲ ਕਰ।
ਹਾਂ, ਬੱਕਰੇ ਬੱਕਰੇ ਸੇਲ ਕਰਦੇ।
ਬੱਕਰੇ ਬੱਕਰੇ ਸੇਲ ਕਰ ਦਿੰਦੇ ਹੋ ਹੈਂ।
ਹਾਂ, ਵਿੱਚੋਂ ਫਿਰ ਖਰਾਬ ਵੱਧ ਹੋ ਜਾਂਦੇ ਨੇ ਕਿ ਨਾ, ਕੋਈ ਕਿਸੇ ਨੂੰ ਢਿੱਲ ਮੱਠ ਹੋ ਜਾਂਦੀ ਹੈ, ਫਿਰ ਉਹ ਫਿਰ ਪੱਠ ਪੱਠਾਂ ਬਚਾ ਜਾਂਦੀਆਂ ਨੇ।
ਠੀਕ ਹੈ। ਹੂੰ ਹੂੰ ਹੂੰ
ਹਾਂ,
ਠੀਕ ਆ ਬਾਈ। ਬੱਕਰਾ ਉਹ ਕਿੰਨ ਕਿੰਨੇ ਸਾਲਾਂ ਬਾਅਦ ਚੇਂਜ ਕਰਦੇ ਹੋ ਫਿਰ, ਬਦਲਦੇ ਹੋ ਜਿਹੜਾ ਬਰੀਡਿੰਗ?
ਬੱਕਰਾ ਜੀ ਵੀ ਅਸੀਂ ਆਪਦਾ ਬੱਕਰੇ ਰੱਖਦੇ ਹਾਂ।
ਹਾਂ, ਨਹੀਂ ਵੀ ਆਪਦੇ ਬੱਕਰਿਆਂ 'ਚ ਹੀ ਕਹਿਣਾ, ਜਿਵੇਂ ਹੁਣ ਤੁਸੀਂ ਆ ਉਹ ਬੱਕਰੇ ਤੋਂ ਕਿੰਨਾ ਟਾਈਮ ਕ੍ਰਾਸਿੰਗ ਕਰਾਈਆਂ ਨੇ ਬੱਕਰੀਆਂ ਜਿਹੜਾ ਮਰ ਗਿਆ?
ਕਿਹੜੇ ਤੋਂ ਜੀ? ਅਸੀਂ ਤਾਂ ਕਰਾਈ ਹੋ ਜਾਂਦੇ ਜੀ, ਨਾ ਮਰਦਾ।
ਅੱਛਾ, ਠੀਕ ਆ।
ਹਾਂ, ਅਸੀਂ ਤਾਂ ਉਹਦਾ ਹੱਡ ਵੀ ਨਹੀਂ ਦੀ ਉਹ ਕਰਨਾ ਹਲਿਆਂ ਨੂੰ।
ਆ ਬਾਕੀ ਵੀਰੇ ਆ ਉਹਦੀ ਬੱਚੀ ਆ।
ਆ ਬੱਚੀ ਆ ਜਿਹੜਾ ਪਹਿਲਵਾਨ ਮਰ ਗਿਆ,
ਹਾਂ
ਅੱਛਾ, ਜਿਹੜਾ ਜਿਹੜਾ ਮਰ ਗਿਆ
ਹਾਂ,
ਹਾਂ, ਉਹਦੀ ਬੱਚੀ ਆ ਇਹ।
ਉਹਦੀ ਪੱਠ ਆ।
ਹਾਂ, ਇੱਕ ਅੱਜ ਘਰੇ ਰਹਿ ਗਈ ਇਹਦੇ ਨਾਲ ਦੀ ਛੇਲੀ।
ਉਹਦੀ ਪੱਠ ਆ।
ਇਹਦੇ ਨਾਲ ਦੀ ਘਰੇ ਇੱਕ।
ਠੀਕ ਹੈ।
ਹਾਂ, ਇਹ ਹੈਗੀ ਆ ਵੀਰੇ ਦੋ ਕੁ ਮਹੀਨਿਆਂ ਦੀ ਆ।
ਕਿੰਨੇ ਟਾਈਮ ਦੀ ਆ ਇਹ? ਦੋ ਕੁ ਮਹੀਨੇ ਦੀ ਹੈ।
ਹਾਂ
ਹੂੰ। ਫਿਰ ਜਿਵੇਂ ਬਾਈ ਇਹਨਾਂ ਦੇ ਲੰਮੇ ਲੰਮੇ ਕੰਨ ਨੇ, ਫਿਰ ਇਹ ਛੋਟੀਆਂ ਦੇ ਉਹ ਖਰਾਬ ਖਰੂਬ ਵੀ ਹੋ ਜਾਂਦੇ ਨੇ ਕੰਨ ਥੱਲੇ ਥੱਲੇ ਲੱਗ ਕੇ।
ਹਾਂ ਜੀ, ਹਾਂ, ਹੋ ਜਾਂਦਾ।
ਹਾਂ, ਕੰਡੇ ਕੁੰਡੇ ਲੱਗ ਜਾਂਦੇ ਨੇ ਵੀਰੇ, ਬਾਹਰੇ ਝਾੜਾ ਝੂੜਾਂ ਚ ਪਾੜ ਜਾਂਦੇ ਨੇ।
ਹੂੰ। ਬਾਈ ਜਿਹੜੇ ਆ ਨਾ, ਪਹਿਲਾਂ ਮੈਂ ਸੁਣਦਾ ਹੁੰਦਾ ਵੀ ਕਈਆਂ ਤੋਂ, ਜਿਵੇਂ ਪੁਰਾਣੇ ਬੰਦਿਆਂ ਦੀ ਵੀਡੀਓ ਬਣਾਉਂਦੇ ਆ, ਉਹ ਕਹਿੰਦੇ ਸੀ ਕੰਨ ਕੱਟ ਦਿੰਦੇ ਹੁੰਦੇ ਸੀ ਪਹਿਲਾਂ।
ਹਾਂ ਜੀ, ਹਾਂ ਜੀ, ਅਸੀਂ ਵੀ ਕੱਟ ਦਿੰਦੇ ਤੇ ਜੀ।
ਅੱਛਾ, ਵੀ ਉਹ ਇਹੀ ਕੰਨ ਆ ਵੀ ਕੰਨ ਲੰਮੇ ਹੁੰਦੇ ਸੀਗੇ, ਵੀ ਉਹ ਥੱਲੇ ਲੱਗ ਕੇ ਜਾਂ ਵਿੱਚ ਤਾਰ ਦੇ ਫਸ ਕੇ ਵੀ ਉਹ ਖਰਾਬ ਹੋ ਜਾਂਦੇ ਸੀ।
ਹਾਂ ਜੀ, ਹਾਂ ਜੀ। ਪਾ ਨਹੀਂ ਪਾਣੀ ਪੀਂਦੀਆਂ ਹੁੰਦੀਆਂ ਤੀਆਂ, ਪਾਣੀ ਪੀਣ ਲੱਗੀ ਤੇ ਭਿੱਜ ਜਾਂਦੇ ਤੇ ਫਿਰ ਉਦੋਂ ਮਗਰੋਂ ਫਿਰ ਸਾਨੂੰ ਪਤਾ ਲੱਗਿਆ ਵੀ ਤੁਸੀਂ ਕੰਧ ਨਾ ਕੱਟਿਆ ਕਰੋ, ਵੀ ਇਹ ਕੋਈ ਵਾਰ ਜੇ ਨਾ ਵੀ ਕੋਈ ਲਵੇ ਤਾਂ ਕਈ ਵਾਰ ਕੁਰਬਾਨੀ ਤੇ ਵਗ ਜਾਂਦੀ ਹੈ।
ਹਾਂ। ਹੂੰ।
ਇਹਦੀ ਮੱਝ
ਠੀਕ ਹੈ।
ਹਾਂ, ਫਿਰ ਕੁਰਬਾਨੀ ਤੇ ਨਹੀਂ ਲਾਇਆ।
ਤੇ ਆਹ ਦੇਖੋ ਬਈ ਪੱਠ।
ਇਹ ਡੱਬੀ ਜਿਹੜੀ ਪਹਿਲਾਂ ਦਿਖਾਈ ਆਪਾਂ ਨੇ ਮੂੰਹ ਤੋਂ,
ਹੂੰ।
ਉਹਦੀ ਹੈ
ਉਹਦੀ ਧੀ ਆ ਇਹ।
ਉਹਦੀ ਧੀ ਆ ਪਹਿਲੇ ਸੂਏ ਦੀ।
ਅੱਛਾ, ਪਹਿਲੇ ਸੂਏ ਦੀ।
ਹਾਂ,
ਹੂੰ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਜੀ ਹੈਗੀ ਚਾਰ ਕੁ ਦੀ ਹੈ ਜੀ।
ਇਹ ਚਾਰ ਕੁ ਮਹੀਨੇ ਦੀ ਹੋਊ ਵੀਰੇ।
ਸੂਏ ਬਾਈ ਦੋ ਲੈ ਲੈਣੇ ਫਿਰ ਬੱਕਰੀਆਂ ਤੋਂ ਸਾਲ ਚ?
ਸਾਲ ਚ ਇੱਕੇ ਲੈਂਦੇ ਨੇ।
ਇੱਕੇ ਲੈ
ਇੱਕੇ ਲੈਣੀ।
ਅੱਛਾ, ਠੀਕ ਹੈ।
ਹਾਂ
ਸਾਲ ਚ ਇੱਕ ਸੂਆ ਲੈਣੇ ਹੋ ਹੈਂ।
ਹਾਂ
ਹੂੰ।
ਬਰੀਡਰ ਦਿਖਾ ਨਾ ਜੀ।
ਤੇ ਬੱਕਰਾ ਦਿਖਾਈਏ ਬਈ ਕਿਹੜਾ ਰੱਖਿਆ ਹੋਣਾ
ਹਾਂ, ਇਹ ਬੱਕਰੇ ਦੇ ਉਰੀ ਲਿਆਉਂਦੇ ਆ ਵੀਰੇ।
ਹਾਂ ਜੀ, ਲਿਆ।
ਆ? ਉੱਥੇ ਹੀ ਬਾਗ ਚੱਲਦੇ ਨੇ ਵੀ।
ਨਹੀਂ, ਇੱਧਰ ਫਿਰ ਜੀ।
ਹਾਂ, ਉਰੀ ਬੈਠਾ ਆ ਜਾਓ।
ਅੱਛਾ ਜੀ। ਹੂੰ ਹੂੰ। ਤੇ ਬਾਕੀ ਬਈ ਬੱਕਰੀਆਂ ਤਾਂ ਸਾਰੀਆਂ ਚੰਗੀਆਂ ਨੇ, ਤੁਹਾਨੂੰ ਦਿਖਾਉਣ ਲੱਗ ਗਏ ਤਾਂ ਬਾਹਲੀ ਲੰਮੀ ਵੀਡੀਓ ਹੋ ਜੂ, ਕਿਸੇ ਦਿਨ ਫੇਰ ਬਣਾਵਾਂਗੇ ਨਾ ਬਈ ਵੱਡੀ ਵੀਡੀਓ ਤਾਂ ਇਹਨਾਂ ਦੀ।
ਉਹ ਬੱਕਰੀਆਂ ਲਿੱਸੀਆਂ ਨੇ ਮੌਸਮ ਕਰਕੇ।
ਉਹ ਬੱਕਰੀ, ਹਾਂ, ਮੌਸਮ ਕਰਕੇ ਬਈ ਬੱਕਰੀਆਂ ਥੋੜ੍ਹੀਆਂ ਜਿਹੀਆਂ ਲਿੱਸੀਆਂ ਨੇ। ਤੇ ਮਾਲ ਤੁਸੀਂ ਦੇਖ ਲਓ ਵੀ ਸਾਰਾ। ਤੇ ਜ਼ਿਆਦਾਤਰ ਬਈ ਹੁਣ ਤਾਂ ਫਿਰ ਘਰ ਹੀ ਪਾਉਂਦੇ ਹੋਵੋਗੇ ਹਨਾ?
ਹਾਂ ਜੀ, ਘਰੇ ਪਾ ਦਿੰਦੇ ਹਾਂ।
ਹੂੰ। ਲੈ ਵੀ ਬਰੀਡਰ ਦਿਖਾਉਂਦੇ ਆ ਬਈ। ਆਹ ਰੱਖਿਆ ਹੋਇਆ ਹੈ ਬਈ ਮਾਲ ਦੇ ਵਿੱਚ ਹੁਣ।
ਹਾਂ ਜੀ,
ਹਾਂ ਬਾਈ,
ਇਹ ਤੋਂ ਕਰਾਤੀਆਂ ਕ੍ਰਾਸ ਬੱਕਰੀਆਂ ਕਿ ਹਜੇ ਕਰਾਈਆਂ ਨੇ?
ਵਿੱਚੋਂ ਹਾਂ ਕਰਾਤੀਆਂ ਜੀ।
ਹਾਂ ਹਾਂ ਬਾਈ, ਕਰਾ ਤੂੰ।
ਹੂੰ, ਠੀਕ ਹੈ।
ਛੇ ਦੰਦ ਆ ਬਈ।
ਇਹ ਫਿਰ ਐ ਸੋਚ ਲੈਂਦੇ ਵੀ ਕਈ ਵਾਰ ਕਿਸੇ ਨੂੰ ਕੁਛ ਹੋ ਨਾ ਜਾਵੇ, ਵੀ ਫਿਰ ਔਖਾ ਹੋ ਜਾਂਦਾ।
ਹੂੰ। ਕੰਨ ਕਿੰਨੇ ਇੰਚਾਂ ਦਾ ਹੋਊ ਇਹਦਾ?
ਇਹਦਾ ਕੰਨ ਜੀ ਹੋਊ ਵੀਹ ਦੇ ਲਗਭਗ।
ਵੀਹ ਇੰਚਾਂ ਦੇ ਹੈ।
ਹਾਂ ਜੀ,
ਠੀਕ ਆ।
ਬਾਕੀ
ਉਹ ਜੇ ਕਹਿਣ ਨੂੰ ਤਾਂ ਚਾਹੀਦੀ ਤੇਈ ਇੰਚਾਂ ਦਾ ਕਹਿ ਦੋ।
ਚਾਹੇ ਹਾਂ ਜਿੰਨੇ ਦਾ ਮਰਜ਼ੀ ਕਹਿ ਦੋ।
ਨਾ ਨਾ ਬਈ, ਝੂਠ ਨਹੀਂ ਵੀਰੇ ਬੋਲਣਾ।
ਚੱਕੀ ਬਈ ਕੰਨ ਚੱਕੀ ਸਲੀਮ।
ਲੈ ਦੇਖੋ, ਦੱਸੋ ਬਾਈ ਕਿੰਨੇ ਇੰਚਾਂ ਦਾ ਕਹੋਗੇ ਕੰਨ ਇਹਦਾ ਬੱਕਰੇ ਦੇ? ਤੇ ਜੇ ਕਿਸੇ ਹੋਰ ਲਵੇ ਹੁੰਦਾ ਤਾਂ ਉਹ ਘੱਟੋ ਘੱਟ ਇਹਦਾ ਚੌਵੀ ਪੱਚੀ ਇੰਚਾਂ ਦਾ ਕਹਿ ਦਿੰਦਾ ਆਰਾਮ ਨਾਲ, ਹਨਾ ਬਾਈ ਸਲੀਮ ਕਹਿ ਦਿੰਦਾ ਨਾ?
ਹਾਂ ਵੀਹ, ਹਾਂ ਜੀ ਹਾਂ, ਕਹਿੰਦੇ ਨੇ।
ਹੂੰ ਲੈ
ਸੱਤ ਇੰਚ ਚੌੜਾ ਵੀਰੇ ਕੰਨ ਇਹਦਾ।
ਸੱਤ ਇੰਚ ਚੌੜਾ, ਵੀਹ ਇੰਚ ਲੰਬਾ।
ਹੂੰ ਐ ਚੌੜਾ ਕਰੀ ਕੰਨ ਦੇਖ,
ਲਓ,
ਲੈ ਦੇਖ ਲਓ ਬਾਈ, ਆਹ ਬਰੀਡਾਂ ਹੁੰਦੀਆਂ ਨੇ ਵਿੱਚ ਲੋਕ। ਹੁਣ ਇਹ ਬੰਦੇ ਜਾਵਾਂ ਯਾਰ ਸਹੀ ਗੱਲ ਦੱਸਣਗੇ ਤੁਹਾਨੂੰ, ਵਿੱਚ ਜੇ ਹੁਣ ਕਹਿਣਾ ਹੁੰਦਾ ਤਾਂ ਇਹਨੂੰ ਕਿੰਨੇ ਮਰਜ਼ੀ ਇੰਚਾਂ ਦਾ ਬਣਾ ਦਿੰਦੇ
ਇੱਕ
ਆਹ
ਕੰਨ ਨੂੰ।
ਇੱਕੇ ਬੱਕਰੇ ਦੇ ਬੱਚੇ ਨੇ।
ਕਾਲਾ ਵੀਰੇ, ਆਹ ਛੇ ਦੰਦ ਆ।
ਇਹ ਛੇ ਦੰਦ ਦਾ,
ਹਾਂ, ਇਹ ਵੀ ਛੇ ਦੰਦ ਆ ਜੀ।
ਹਾਂ,
ਠੀਕ ਹੈ। ਇਹ ਤੋਂ ਵੀ ਕ੍ਰਾਸਿੰਗ ਲੈਤੀ ਹੈ ਕਿ ਲੈਤੀ ਨਹੀਂ ਇਹ ਤੋਂ?
ਹਾਂ, ਲੈਤੀ ਆ ਵੀਰੇ।
ਇਹ ਤੋਂ ਵੀਰੇ ਵਿੱਚ ਬੱਕਰੀਆਂ ਭਰਾਈਆਂ ਵੀ ਹੁਣ ਕਰਾਵਾਂਗੇ ਭਾਦੋਂ ਜਗਾਹਾਂ।
ਅੱਛਾ
ਹਾਂ, ਬੱਲੀ ਛੋਟੀ ਪੱਠ ਇਸੇ ਦੀ ਤੀ ਉਹ।
ਹਾਂ।
ਠੀਕ ਆ। ਨਵੇਂ ਬੰਦੇ ਨੇ ਇਹ ਕੰਮ ਚ ਆਉਂਦੇ ਆ ਹਨਾ ਹੁਣ, ਤੇ ਵੀ ਉਹਨਾਂ ਲਈ ਕੀ ਕਹਿਣਾ ਚਾਹੁੰਦਾ ਵੀ ਕਿਵੇਂ ਕੰਮ ਕਰਨ?
ਹਾਂ ਜੀ ਹਾਂ ਜੀ। ਮੈਂ ਤਾਂ ਕਹਿੰਦਾ ਜੀ ਵਧੀਆ ਬਰੀਡ ਰੱਖਣਾ ਪਤਾ ਵੀ ਜਿਵੇਂ ਹੁਣ ਵਿੱਚ ਇੱਕ ਬੰਦੇ ਕਹਿੰਦੇ ਨੇ ਵੀ ਇਹ ਬੀਟਲ ਆ, ਬਾਕੀ ਉਹਨਾਂ ਨੂੰ ਕੀ ਪਤਾ, ਹੁਣ ਉਹ ਰੰਗ ਦੇਖ ਕੇ ਕਹਿ ਦਿੰਦੇ ਨੇ ਵੀ ਇਹ ਬੀਟਲ ਆ, ਵੀ ਉਹ ਬੀਟਲ ਨਹੀਂ ਬਣਦੀ।
ਹੂੰ ਹੂੰ ਹੂੰ
ਉਹਦੇ ਨੈਣ ਨਕਸ਼ੇ, ਕੋਈ ਉਹਦਾ ਰੰਗ ਢੰਗ, ਉਹਦਾ ਬੀਟਲ ਵਾਲਾ ਦੇਖੋ ਕਿ ਨਹੀਂ, ਫਿਰ ਉਹ ਬੀਟਲ ਬਣਦੀ ਹੈ ਕੋਈ।
ਅੱਛਾ। ਹੂੰ ਹੂੰ ਵੀ ਕੰਮ ਪਿਓਰ ਵੀ ਨਸਲ ਤੇ ਕਰਨ, ਵਧੀਆ ਖਾਨਦਾਨ ਤੇ ਕੰਮ ਕਰਨ ਹੈ।
ਹਾਂ ਹਾਂ, ਵੈਸੇ ਇੱਕ ਲੱਖ ਤਾਂ ਹੁੰਦਾ ਨਹੀਂ ਜੀ।
ਹੂੰ
ਹੁਣ ਸਾਨੂੰ ਵੀ ਮਤਲਬ ਹੁਣ ਚਾਲੀ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ, ਚਾਲੀ ਸਾਲ ਦੇ ਵਿੱਚ ਸਾਨੂੰ ਥੋੜ੍ਹਾ ਤਜਰਬਾ ਹੈ ਕਿ ਨਹੀਂ।
ਠੀਕ ਹੈ। ਹੂੰ ਠੀਕ ਹੈ।
ਹੁਣ ਇੱਕ ਲੱਖ ਤਾਂ ਅਸੀਂ ਵੀ ਨਹੀਂ ਸਿੱਖੇ ਹੈਗੇ, ਹਾਲੇ ਵੀ ਸਾਡੇ 'ਚ ਵੀ ਬਹੁਤ ਘਾਟਾਂ ਨੇ।
ਹੂੰ ਹੂੰ ਹੂੰ
ਉਹ ਕਹਿੰਦੇ ਨੇ ਹੁੰਦੇ ਵੀ ਕੋਈ ਵੀ ਗੀਤ ਸੰਗੀਤ ਹੋਵੇ ਜਾਣੀ ਉਹਦੇ ਬਹੁਤ, ਇਹ ਇੱਕ ਸਮੁੰਦਰ ਦਾ ਘਰ ਹੁੰਦਾ, ਉਹਦੇ ਵਿੱਚੋਂ ਨਹੀਂ ਲੱਭਦਾ, ਘਾਟਾ ਰਹਿ ਜਾਂਦੀ ਹੈ।
ਹੂੰ ਠੀਕ ਹੈ, ਘੱਟ ਰਹਿੰਦਾ।
ਹਾਂ
ਤੇ ਚਲੋ ਬਾਈ ਆਪਾਂ ਵੀਡੀਓ ਦੇ ਵਿੱਚ ਰੇਟ ਤਾਂ ਨਹੀਂ ਦੱਸਦੇ, ਪਰ ਜਿਵੇਂ ਤੁਹਾਡੀਆਂ ਪੱਠਾਂ ਤੇ ਨਾ ਵੀ ਪੂਰਾ ਖੁੱਲ੍ਹ ਕੇ ਮੁੱਲ ਲੱਗਿਆ ਹੋਇਆ, ਫਿਰ ਬਾਈ ਤੁਸੀਂ ਵੇਚੀਆਂ ਕਿਉਂ ਨਹੀਂ ਉਹ?
ਹਾਂ ਜੀ। ਵੈਸੇ ਵੀਰੇ ਬ- ਹਲੇ ਬਰੀਡ ਤਿਆਰ ਹੋਰ ਕਰਨੀ, ਉਹ ਤਿਆਰ ਕਰ।
ਹੈਂ ਬਾਈ ਤੁਹਾਨੂੰ ਰੇਟ ਨਹੀਂ ਦੱਸਦੇ, ਪਰ ਤੁਹਾਨੂੰ ਮੈਂ ਐਂ ਦੱਸ ਦਿੰਦਾ ਵੀ ਉਹ ਜਿੰਨੇ ਦੀ ਇੱਕ ਬੱਕਰੀ ਸੀ ਉਹਨੇ ਦੀਆਂ ਘੱਟੋ ਘੱਟ ਚਾਰ ਪੰਜ ਮੱਝਾਂ ਆ ਜਾਂਦੀਆਂ, ਪਰ ਬਾਈਆਂ ਨੇ ਬੱਕਰੀ ਨਹੀਂ ਦਿੱਤੀ। ਹੁਣ ਵਿੱਚ ਇੱਥੇ ਕਮੈਂਟ ਕਰੀ ਜਾਣਗੇ ਵੀ ਇਹ ਗੱਲ ਝੂਠੀ ਆ, ਤਾਂ ਕਿਸੇ ਦਿਨ ਤੁਹਾਨੂੰ ਬੰਦੇ ਵੀ ਮਿਲਾ ਦਾਂਗੇ ਜਿਨ੍ਹਾਂ ਨੇ ਰੇਟ ਲਾਏ ਹੋਏ ਨੇ ਇਹਨਾਂ ਦੀਆਂ ਬੱਕਰੀਆਂ ਤੇ। ਤੇ ਬਾਕੀ ਗੱਲਬਾਤ ਠੀਕ ਆ ਬਾਈ, ਓਕੇ ਕਾਲੇ, ਧੰਨਵਾਦ ਤੁਹਾਡਾ।
ਧੰਨਵਾਦ ਧੰਨਵਾਦ।
ਧੰਨਵਾਦ।